ਮੈਂ ਸਲੇਮ ਟਾਬਰੀ ਬੈਂਕ ਦੇ ਵਿੱਚ ਆਰਮਡ ਗਾਰਡ ਹਾਂ। ਮੈਂ ਇੱਥੋਂ ਜੋ ਵੀ ਆਪਣਾ ਕਸਟਮਰ ਆਉਂਦਾ ਅੰਦਰ ਪੈਨਸ਼ਨਾਂ ਲੈਣ ਬਾਰੇ, ਉਹਨਾਂ ਦੇ ਸੈਨੀਟਾਈਜ਼ਰ ਦੇ ਨਾਲ ਹੱਥ ਧਵਾ ਕੇ ਇੱਕ ਇੱਕ ਡੇਢ ਡੇਢ ਦੋ ਦੋ ਮੀਟਰ ਦੇ ਫਾਸਲੇ ਦੇ ਨਾਲ ਚਾਰ ਤੋਂ ਪੰਜ ਬੰਦਿਆਂ ਤੋਂ ਵੱਧ ਮੈਂ ਅੰਦਰ ਨਹੀਂ ਵੜਦਾ ਹੈਗਾ ਤੇ ਐਨ ਫਸਟ ਕਲਾਸ ਬ੍ਰਾਂਚ ਦਾ ਕੰਮ ਚੱਲ ਰਿਹਾ ਜੀ।
Corona Virus ਦੇ ਖਤਰੇ ਨੂੰ ਲੈ ਕੇ ਜਿੱਥੇ ਸਰਕਾਰ ਵੱਲੋਂ ਲੋਕਾਂ ਨੂੰ ਘਰਾਂ 'ਚ ਰਹਿਣ ਲਈ ਸਲਾਹ ਦਿੱਤੀ ਜਾ ਰਹੀ ਹੈ ਅਤੇ ਲੋਕ ਵੀ ਘਰਾਂ 'ਚ ਹੀ ਕੈਦ ਨੇ, ਉੱਥੇ ਹੀ Punjab ਸਰਕਾਰ ਨੇ ਲੋਕਾਂ ਦਾ ਧਿਆਨ ਰੱਖਦਿਆਂ ਦੋ ਦੋ ਮਹੀਨਿਆਂ ਦੀਆਂ ਪੈਨਸ਼ਨਾਂ ਦੇ ਪੈਸੇ ਉਹਨਾਂ ਦੇ ਅਕਾਊਂਟ 'ਚ ਪਾ ਦਿੱਤੇ ਹਨ ਅਤੇ ਇਸ ਨੂੰ ਲੈ ਕੇ Ludhiana ਦੀ S B I bank branch Salem Tabri 'ਚ ਲੋਕਾਂ ਦਾ ਭਾਰੀ ਰਸ਼ ਵੇਖਣ ਨੂੰ ਮਿਲਿਆ, ਜੋ ਆਪਣੇ ਪੈਸੇ ਲੈਣ ਆਏ ਹੋਏ ਸਨ।
पेंशन लेने आए हैं। अभी पता नहीं है, मेरे को बताया कोई कि पेंशन आई है। उन भूखे मरते हैं, रिक्शा चलाते हैं, क्या करें, कुछ नहीं मिला। मैं इतने तो कोई ना आटा, ना चावल, ना कोई चीज़, ना दूध, कोई बुरा हाल है बैठे हुए।
ਪੈਨਸ਼ਨ ਲੈਣ ਆਏ ਜੀ।
ਪੈਨਸ਼ਨ ਮਿਲ ਗਈ ਹੈ ਜੀ ਤੁਹਾਨੂੰ?
ਹੈ?
ਪੈਨਸ਼ਨ ਆ ਗਈ ਤੁਹਾਡੀ?
ਆ ਗਈ ਹੈ। ਮੈਂ ਰੇਲਵੇ 'ਚ ਨੌਕਰੀ ਕਰਦਾ ਤਾਂ ਮੇਰੀ ਪੈਨਸ਼ਨ ਆ ਗਈ ਹੈ।
ਹਾਂਜੀ, ਮੇਰੇ ਪਾਪਾ ਹੈ ਨਾ, ਮੈਂ ਇਹਨਾਂ ਦੇ ਨਾਲ ਆਉਂਦੀ ਹਮੇਸ਼ਾ। ਨਹੀਂ, ਨਿਕਾਲਾ ਨਹੀਂ ਆਇਆ ਇਸ ਵਾਰ। ਉਹ ਨਹੀਂ ਆਈ ਜਿੰਨੀ ਹਰ ਵਾਰੀ ਆਉਂਦੀ ਸੀ, ਕੋਈ ਵਧੀ ਨਹੀਂ ਹੈਗੀ। ਸਰਕਾਰ ਵੱਲੋਂ ਹਲੇ ਸਹੂਲਤ ਤਾਂ ਇਹੀ ਹੈ ਕਿ ਜੋ ਵੀ ਆ, ਅਸੀਂ ਤਾਂ ਸਰਕਾਰ ਦਾ ਕਹਿਣਾ ਹੀ ਮੰਨ ਰਹੇ ਹਾਂ। ਹਜੇ ਤੱਕ ਤਾਂ ਲੋਕਡਾਊਨ ਹੀ ਆਂਦਾ, ਸਿਰਫ ਅੱਜ ਹੀ ਪਹਿਲੇ ਦਿਨ ਨਿਕਲੇ ਆ, ਸਿਰਫ ਇਸੀ ਕਰਕੇ ਕਿ ਪੈਨਸ਼ਨ ਲੈ ਲਈਏ ਤਾਂ ਥੋੜਾ ਬਹੁਤ ਸਮਾਨ ਦਾ ਗੁਜ਼ਾਰਾ ਹੋ ਜਾਏ।
ਹਾਂਜੀ, ਆ ਗਈ ਦੋ ਮਹੀਨਿਆਂ ਦੀ ਸੋਲਾਂ ਸੌ ਰੁਪਇਆ। ਹਾਂਜੀ, ਨਹੀਂ ਵਿਧਵਾ, ਮੈਂ ਵਿਧਵਾ ਜਨਾਨੀ ਆ, ਦੋ ਦੀ ਹੁਣ ਦਿੱਤੀ ਹੈ ਨਾ, ਦੋ ਮਹੀਨੇ ਦੀ ਸੋਲਾਂ ਸੌ।
ਇਸ ਮੌਕੇ ਬੈਂਕ ਕਰਮੀਆਂ ਨੇ ਦੱਸਿਆ ਕਿ ਕਰੋਨਾ ਦੇ ਖਤਰੇ ਨੂੰ ਦੇਖਦਿਆਂ ਉਹਨਾਂ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਹਨ ਅਤੇ ਹਰ ਇੱਕ ਨੂੰ ਸੈਨੀਟਾਈਜ਼ ਕੀਤਾ ਜਾ ਰਿਹਾ ਹੈ।
ਜਿਹੜੇ ਜਨ ਧਨ ਯੋਜਨਾ ਦੇ ਖਾਤੇ ਨੇ, ਜਿਨ੍ਹਾਂ ਦੇ ਵਿੱਚ ਸਰਕਾਰ ਨੇ ਤਰੀਕ ਦੇ ਹਿਸਾਬ ਨਾਲ ਤੇ ਅਕਾਊਂਟ ਦੇ ਆਖਰੀ ਡਿਜਿਟ ਦੇ ਹਿਸਾਬ ਨਾਲ ਪੈਸੇ ਪਾਉਣ ਦੀ ਇੰਸਟਰਕਸ਼ਨ ਦਿੱਤੀ ਸੀਗੀ, ਉਸ ਹਿਸਾਬ ਨਾਲ ਪੈਸੇ ਖਾਤਿਆਂ ਦੇ ਵਿੱਚ ਪ੍ਰੋਪਰ ਆ ਰਹੇ ਨੇ, ਤਾਂ ਲੋਕੀ ਵੀ ਆਪਣੇ ਖਾਤੇ 'ਚੋਂ ਪੈਸੇ ਪ੍ਰੋਪਰ ਕਢਾ ਕੇ ਲੈ ਕੇ ਜਾ ਰਹੇ ਨੇ। ਇਸ ਵੇਲੇ ਨਾ ਤੇ ਬ੍ਰਾਂਚ ਵਿੱਚ ਕੋਈ ਦਿੱਕਤ ਆ ਰਹੀ ਹੈ ਸਟਾਫ ਨੂੰ, ਤੇ ਪ੍ਰੋਪਰ ਸੋਸ਼ਲ ਡਿਸਟੈਂਸਿੰਗ ਮੇਨਟੇਨ ਕਰਨ ਦੇ ਨਾਲ ਨਾਲ ਤੇ ਲੋਕਾਂ ਨੂੰ ਇੰਸਟਰਕਸ਼ਨ ਦਿੱਤੀ ਜਾ ਰਹੀ ਹੈ ਕਿ ਉਹ ਆਪਣਾ ਖਿਆਲ ਰੱਖਣ ਤੇ ਆਪਣੇ ਪੈਸੇ ਇੱਕੋ ਵਾਰੀ ਕਢਾ ਲੈਣ, ਤਾਂ ਕਿ ਬਾਰ-ਬਾਰ ਬ੍ਰਾਂਚ ਵਿੱਚ ਆਉਣ ਦੀ ਲੋੜ ਨਾ ਪਵੇ, ਤੇ ਪ੍ਰੋਪਰ ਸੈਨੀਟਾਈਜੇਸ਼ਨ ਕੀਤੀ ਜਾ ਰਹੀ ਹੈ। ਬਜ਼ੁਰਗਾਂ ਦੀ ਪੈਨਸ਼ਨ ਵੀ ਆ ਰਹੀ ਹੈ, ਕਿਉਂਕਿ ਉਹ ਵੀ ਉਹਨਾਂ ਨੇ ਕੁਝ ਡੇਟ ਡੇਟ ਰੱਖੇ ਹੋਈਆਂ ਨੇ, ਡੇਟਾਂ ਦੇ ਹਿਸਾਬ ਨਾਲ ਉਹ ਹਰ ਇੱਕ ਖਾਤਿਆਂ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਪਾ ਰਹੇ ਨੇ। ਵਧੀ ਪੈਨਸ਼ਨ ਤਾਂ ਹਾਲੇ ਕੋਈ ਇੰਸਟਰਕਸ਼ਨ ਨਹੀਂ। ਦੋ ਮਹੀਨੇ ਦੀ ਪੈਨਸ਼ਨ ਆ ਰਹੀ ਹੈ ਲੋਕਾਂ ਦੇ ਵਿੱਚ ਪੰਦਰਾਂ ਪੰਦਰਾਂ, ਕਿਸੇ ਦੇ ਕਿਸੇ ਦੇ ਵਿੱਚ ਪੰਦਰਾਂ ਸੌ ਆ ਰਿਹਾ ਹੈ, ਤਾਂ ਉਹਨਾਂ ਨੂੰ ਜਿੰਨਾ ਜਿੰਨਾ ਪੈਸਾ ਆ ਰਿਹਾ, ਉਹਨਾਂ ਉਹਨਾਂ ਅਸੀਂ ਉਹਨਾਂ ਨੂੰ ਦਿੰਦੇ ਜਾ ਰਹੇ ਹਾਂ।
Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z news.